ਹਾਂਜੀ, ਅੱਜ ਆਪਾਂ ਪਹੁੰਚੇ ਹੋਏ ਆ ਮੇਰੇ ਪਿੰਡ, ਇਹਨਾਂ ਦੇ ਸਹੁਰੇ। ਕਿੱਥੇ ਆਏ ਹੋਏ ਆ?
ਸਹੁਰੇ ਪਿੰਡ।
ਸੇਵਾ ਹੋ ਰਹੀ ਹੈ ਪ੍ਰਾਹੁਣੇ ਦੀ, ਜਵਾਈ ਦੀ।
ਪੇਕੇ ਪਿੰਡ ਹੋਣ ਸਿਫਤਾਂ।
ਕਹਿੰਦੇ ਗੁੱਡੀ ਦਾ ਪ੍ਰਾਹੁਣਾ ਆਉਂਦਾ,
ਸੋਨੀ ਦਾ ਪ੍ਰਾਹੁਣਾ।
ਸੋਨੀ ਦਾ ਪ੍ਰਾਹੁਣਾ ਆਉਂਦਾ। ਦੇਖੋ ਜੀ, ਆਪਾਂ ਵੀ ਜੂਸ ਤਾਜ਼ਾ ਤਾਜ਼ਾ ਕੱਢਿਆ। ਇੱਧਰ ਸਾਡੇ ਸਿੰਘ ਸਾਹਿਬ ਆ ਗਏ। ਐ ਕਲਸੀ ਵਾਲਾ ਨਾਲ ਹੀ ਵੱਡਾ ਹੀ ਗਲਾਸ ਚੱਕ ਲਿਆ ਜੀ, ਜੂਸ ਕੱਢਿਆ ਸੀ।
ਇਹਨਾਂ ਨੂੰ ਕਰ ਲੈ ਇਹਨਾਂ ਨੂੰ ਕਰ ਲੈ।
ਇੱਧਰ ਮੰਮੀ, ਹਾਂ ਮਨਵੀਰ ਵੀ ਪੀ ਜਾਂਦਾ ਦਵਾ ਦਵਾ, ਗੋਡੀਆਂ ਲਾ ਲੀਆਂ। ਜੂਸ ਘੈਂਟ ਆ ਜੀ, ਫਰੈਸ਼ ਕੱਢਿਆ ਆਪਾਂ, ਜੂਸ ਪੀਨੇ ਆ। ਕਹਿੰਦਾ ਆਪ ਹੀ ਗਾਣਾ ਗਾਉਣ ਲੱਗ ਗਿਆ ਸੀ। Thank you ਜੀ, thank you so much, tasty. ਹਾਂਜੀ, ਕਿੱਧਰ ਦੀ ਤਿਆਰੀ ਆ?
ਹਾਂਜੀ, ਮੈਂ ਤਾਂ ਬਸ।
ਹੁਣ ਇਹਨਾਂ ਦੀ ਤਿਆਰੀ ਆ ਜੀ ਪਕੌੜਿਆਂ ਬੰਨੀ। ਜੂਸ ਪੀ ਲਿਆ ਸੀ ਆਪਾਂ, ਹੁਣ ਆਪਾਂ ਪਕੌੜੇ ਖਾਂਦੇ ਆ, ਚਾਹ ਪੀਨੇ ਆ। ਪ੍ਰਾਹੁਣਾ ਸਾਹਿਬ ਦੀ ਸੇਵਾ ਦੀ, ਜਵਾਈ ਸਾਹਿਬ ਦੀ। ਇੰਨਾ ਸਮਾਨ ਖਾਣਗੇ ਮਨਦੀਪ, ਦੇਖੋ ਇੰਨਾ ਖਾਓਗੇ, ਇੰਨਾ ਸਮਾਨ ਖਾਣਗੇ। ਪਨੀਰ ਪਕੌੜਾ, ਚਮਚਮ, ਬਰਫੀ, ਐ ਬਹੁਤ ਕੁਝ ਇਕੱਠਾ ਹੋਇਆ ਹੋਇਆ।
ਇਹ ਹੋ ਰਿਹਾ ਹੀ ਬੋਲ।
ਲਓ ਜੀ, ਰੋਟੀ ਦੀ ਤਿਆਰੀ ਹੋ ਗਈ। ਅੱਜ ਆਪਾਂ ਖਾਵਾਂਗੇ ਚੁੱਲ੍ਹੇ ਵਾਲੀ ਰੋਟੀ। ਇੱਧਰ ਸਾਹਿਬ ਰਾੜਦੇ ਹੋ, ਸਾਹਿਬ ਰੋਟੀਆਂ ਰਾੜਦੇ ਹੋ, ਆਪਦੀ ਸੱਸ ਦੀ ਹੈਲਪ ਕਰੀ ਜਾਂਦੇ ਨੇ। ਹੈ ਹੈਲਪ ਕਰਦੇ ਸੀ। ਦੇਖੋ ਸਬਜ਼ੀਆਂ ਸੁਬਜ਼ੀਆਂ ਸਭ ਚੁੱਲ੍ਹੇ ਤੇ ਬਣਾਈਆਂ। ਦੇਖੋ ਮਟਰ ਪਨੀਰ, ਇੱਧਰ ਗੋਭੀ, ਮੇਥੇ ਵੀ ਰੱਖੀ ਬੈਠੇ ਨੇ ਕੋਲੇ, ਪਤਾ ਨੀ ਕੀ ਕੁਛ ਕਰਨਗੇ।
ਗੋਭੀ, ਆਲੂ ਗੋਭੀ, ਦੁੱਧ ਵਾਲੇ ਵਾਲ ਤੇ।
ਆਹ ਦੇਖੋ ਜੀ, ਦੁੱਧ, ਆਪਣੇ ਮੱਝਾਂ ਵੀ ਰੱਖੀਆਂ ਹੋਈਆਂ ਨੇ। ਆਹ ਦੇਖੋ
ਆ ਵੀ ਦਿਖਾ ਦੇ।
ਇੱਧਰ ਦੇਖੋ, ਆ ਆ ਵੇਲਣਾ ਮੈਂ ਨਹੀਂ ਲਾਇਆ ਮੰਮੀ, ਆਪਾਂ ਹਜੂਰ ਸਾਹਿਬ ਤੋਂ ਲਿਆਏ ਸੀ ਨਾ।
ਹਾਂ, ਹਜੂਰ ਸਾਹਿਬ ਤੋਂ ਮੈਨੂੰ ਤਾਂ ਵਧੀਆ ਲੱਗਦਾ ਜਿਵੇਂ ਤਾਂ ਲਾ ਲਿਆ।
ਮੈਂ ਨਹੀਂ ਲਾਇਆ, ਮੈਂ ਤਾਂ ਸਾਂਭੀ ਬੈਠੀ ਹਾਂ ਹਜੇ।
ਉਧਰ ਵੀ ਲਾ ਦੇ, ਆ ਦੇ।
ਇੱਧਰ ਬਣੀ ਜਾਂਦੀ ਹੈ ਰੋਟੀ।
ਪਰਾਤ ਵੀ ਪਿੱਤਲ ਦੀ ਲਾਈ ਆ।
ਆਹ ਦੇ ਸਮਾਰ ਨੂੰ ਅਗਰ ਕਰ ਵੀ ਲੈ ਬੇਟਾ।
ਇੱਧਰ ਦੇਖੋ, ਆਹ ਭਾਬੀ ਨੇ ਗੱਡੀ ਤੇ ਹੀ ਟੇਬਲ ਬਣਾਤਾ। ਦੇਖੋ, ਟੜੈਂ, ਖਤਰ ਦੇਂਗੇ। ਕੌਲੀ ਤਾਂ ਖਾਲੀ ਆ। ਇਹ ਚ ਘਿਓ ਪਾਣਾ ਕਹਿੰਦੇ, ਘਿਓ ਪਾਣਾ ਹੈ। ਦਾਲ ਨਹੀਂ ਪਾਣੀ? ਦਾਲ ਦਾਲ ਨਹੀਂ ਪਾਣੀ, ਸਬਜ਼ੀ ਪਾਣੀ ਹੈ, ਦਾਲ ਨਹੀਂ ਪਾਣੀ। ਚਲੋ ਜੀ, ਫਿਰ ਰੋਟੀ ਬਣਾ ਲਈਏ।
ਉਹਦੇ ਨਾਲ ਗਿਆ ਤਾਂ ਉੱਥੇ ਬਣਾ ਦੂੰ।
ਚੁੱਲ੍ਹੇ ਦੀਆਂ ਰੋਟੀਆਂ ਖਾਵਾਂਗੇ ਅੱਜ ਆਪਾਂ, ਤਵੀ ਤੇ ਚੋਰ ਵਾਲੀਆਂ, ਹਨਾ?
ਆਪਾਂ ਨੂੰ ਗੈਸ ਵਾਲੀ ਰੋਟੀ ਵਧੀਆ ਨਹੀਂ ਲੱਗਦੀ, ਆਪਾਂ ਚੁੱਲ੍ਹੇ 'ਤੇ ਹੀ ਬਣਾ ਕੇ ਖਾਂਦੇ ਹਾਂ।
ਹਾਂ, ਬਸ ਫਿਰ ਆਪਾਂ ਚੁੱਲ੍ਹੇ ਵਾਲੀਆਂ।
ਬਿਮਾਰੀਆਂ ਤੋਂ ਹੀ।
ਹਾਂਜੀ, ਖਾਣੇ ਦੀ ਹੋ ਗਈ ਤਿਆਰੀ। ਫਿਰ ਅੱਜ ਤਾਂ ਖਾਓਗੇ ਰਾਤ ਨੂੰ ਖਾਣਾ? ਸਹੁਰੀਆਂ ਆਏ ਨੇ ਜੀ, ਫਿਰ ਤਾਂ ਖਾਣਗੇ ਨਾ ਅੱਜ ਤਾਂ। ਦੇਖੋ ਜੀ ਇੱਧਰ ਸੈਲਡ, ਮੱਖਣੀ, ਭਾਈ ਮੱਖਣੀ ਇਹਨਾਂ ਦੀ ਪਸੰਦ ਆ, ਫਿਰ ਘਰ ਦੇ ਬਣਾ ਕੇ ਰੱਖਦੇ ਆ ਸਪੈਸ਼ਲ। ਮਟਰ ਪਨੀਰ, ਅਚਾਰ, ਗੋਭੀ। ਉਧਰ ਮਨਵੀਰ ਦੇਖ ਲਓ, ਸ਼ਰਾਰਤੀ ਬੱਚਾ। ਹੁਣ ਆਪਾਂ ਖਾਣਾ ਖਾਵਾਂਗੇ ਤੇ ਫਿਰ ਆਪਾਂ ਕਰਾਂਗੇ family ਨਾਲ ਗੱਲਾਂ। ਇੰਨੀ ਠੰਡ ਨਹੀਂ, ਉਧਰ ਹੀਟਰ ਵੀ ਚਲਾਇਆ ਪਿਆ।
ਇਹ ਪਤਾ ਕੀ ਕਰ ਰਹੇ ਨੇ? ਗੂਗਲ ਜੈਮਨੀ ਤੇ ਪੰਗੇ ਲਈ ਜਾਂਦੇ ਬੈਠੇ।
ਆਈਫੋਨ ਨੂੰ ਫ੍ਰੀ ਹੈਗੀ ਪੈਂਤੀ ਹਜ਼ਾਰ ਵਾਲੀ ਸਬਸਕ੍ਰਾਈਬ ਕੀ ਸਬਸਕ੍ਰਿਪਸ਼ਨ। ਹਾਂ, ਉਹ ਹਾਂ, ਫ੍ਰੀ ਹੈਗੀ ਪੈਂਤੀ ਹਜ਼ਾਰ ਰੁਪਏ ਤੇ ਆਪਾਂ ਤਾਂ ਲੈ ਲਈ ਜੀਓ ਉਹ 'ਤੇ ਜਾ ਕੇ, ਮਾਈ ਜੀਓ ਐਪ 'ਤੇ ਜਾ ਕੇ।
ਸਬਸਕ੍ਰਿਪਸ਼ਨ ਫ੍ਰੀ ਆ। ਮੈਂ ਆਪਦੇ ਫੋਨ ਤੇ ਨਹੀਂ ਹਜੇ ਕੀਤੀ ਹੈਗੀ, ਇਹਨਾਂ ਵਾਲੇ ਫੋਨ ਤੇ ਆ।
ਆਈਫੋਨ ਨੂੰ ਫ੍ਰੀ ਆ, ਆਪਾਂ ਲੈ ਲਈ ਪੈਂਤੀ ਹਜ਼ਾਰ ਰੁਪਏ ਸਬਸਕ੍ਰਿਪਸ਼ਨ ਬਿਲਕੁਲ ਫ੍ਰੀ ਆ। ਸੋ ਇਹਨਾਂ ਨੇ ਲੈਤੀ ਨਹੀਂ, ਆਪਾਂ ਨਜ਼ਾਰੇ ਲੈਣੇ ਪੂਰੇ ਘੈਂਟ ਜਿਹੇ ਕੋਈ ਨਹੀਂ।
ਮੈਂ ਨਹੀਂ ਹਜੇ ਲਈ, ਮੈਂ ਇਹਨਾਂ ਨੂੰ ਦੇਖਦੀ ਹਾਂ ਹਜੇ ਵੀ ਇਹ ਕੀ ਕਰ ਰਹੇ ਨੇ, ਕਿੰਨੀ ਕੁ ਕਿਵੇਂ ਵਰਕ ਕਰਦੀ ਹੈ ਇਹ। ਉਧਰ ਦੇਖੋ ਬੱਚਾ ਸਾਡਾ ਹੀਟਰ ਸੇਕੀ ਜਾਂਦਾ। ਚਲੋ ਜੀ ਫਿਰ ਖਾਣਾ ਖਾ ਲਈਏ, ਤੁਹਾਨੂੰ ਆਪਾਂ ਖਾਣਾ ਖਾ ਕੇ ਮਿਲਦੇ ਹਾਂ। ਬਣੇ ਰਿਹਾ ਕਰੋ dhanaula couple ਵਲੌਗਸ ਨਾਲ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਹੋ ਜੀ ਸਬਸਕ੍ਰਾਈਬ। ਆਪਾਂ ਆਏ ਹੋਏ ਸੀ ਜੀ ਖੇਤ ਅੱਜ, ਦੂਜਾ ਦਿਨ ਅੱਜ ਆਪਣਾ ਪੇਕੇ ਪਿੰਡ। ਤੇ ਇੱਧਰ ਆਹ ਦੇਖ ਲਓ ਮੇਰੇ ਮੁੰਡੇ ਨੂੰ ਬਗਿਆੜੀ ਜਾਂਦਾ, ਮਾਮੇ ਮਾਮਾ ਭਾਣਜੇ ਨੂੰ ਬਗਿਆੜੀ ਜਾਂਦਾ। ਆਹ ਦੇਖ ਲਓ, ਆਹ ਮਾਮਾ ਭਾਣਜੇ ਨੂੰ ਬਗਿਆੜੀ ਜਾਂਦਾ, ਦੇਖ ਲਓ। ਆਹ ਦੇਖ ਲਓ ਮਾਮੇ ਨੇ ਬਗਿਆੜਤਾ ਭਾਣਜਾ, ਕਹਿੰਦੇ ਹੁੰਦੇ ਆ, ਸਹੀ ਗੱਲ ਆ।
ਸਾਰੇ ਰਾਹ ਚਲਾ ਕੇ ਲੈ ਆ।
ਸਾਰੇ ਰਾਹ ਇਹਨੂੰ ਫੜਾ ਕੇ ਲੈ ਕੇ ਆਇਆ, ਜਿਹਦੀ ਦਾਦੀ ਨੂੰ ਪਤਾ ਲੱਗ ਗਿਆ ਨਾ। ਆਹ ਦੇਖ ਲਓ, ਇਹ ਤਾਂ ਜੇ ਦੋ ਕੁ ਦਿਨ ਮੈਂ ਨਾਨਕੇ ਛੱਡਦਾ ਤਾਂ ਲੱਥ ਕਰ ਦੇਣਗੇ ਮੇਰੇ ਮੁੰਡੇ ਨੂੰ ਜਮਾ। ਹੁਣ ਆਪਾਂ ਅੱਜ ਜੀ ਆਹ ਦੇਖੋ ਇੱਥੇ ਅੱਜ ਆਪਾਂ ਸਾਗ ਵੀ ਤੋੜਾਂਗੇ। ਆ ਇੱਥੇ ਪਾਥੀਆਂ ਪਾਥਦੇ ਹੁੰਦੇ ਆ ਮੰਮਾ ਖੇਤ, ਆਪਣੇ ਖੇਤ ਬਹੁਤ ਰੌਣਕ ਹੁੰਦੀ ਆ। ਇਹ ਦੇਖੋ ਲਾਏ ਨਾ ਤਿੱਕੜੀ ਤਿੱਕੜੀ ਤੇ ਜੋਟੇ ਜੇ। ਉਹ ਇੱਥੇ ਆਹ ਦੇਖੋ ਮੰਜੇ ਵੀ ਡਾਹੇ ਹੋਏ ਨੇ ਖੇਤ, ਆਪਣੇ ਮਾਹੌਲ ਪੂਰਾ ਐ ਬਣ ਜਾਂਦਾ ਕੈਮੋ ਕੈਮ। ਹਾਂ ਨਜ਼ਾਰਾ ਆਊ ਇੱਥੇ ਕਹਿੰਦੇ ਪਤੰਗ ਚੜਾਉਂਦਾ। ਮੈਂ ਕਿਹਾ ਨਾਨਕਿਆਂ ਨੇ ਦੋਤੇ ਨੂੰ ਵਿਗਾੜਿਆ ਹੋਇਆ, ਐਵੇਂ ਨੀ ਰੀਲਾਂ ਬਣਦੀਆਂ। ਆਹ ਦੇਖੋ, ਆਹ ਮੇਰੀ ਭਰਜਾਈ ਨੂੰ ਦੇਖ ਲਓ ਇੱਥੇ ਖੇਤ ਨਜ਼ਾਰੇ ਲੁੱਟਦੀ।
ਦੇਖੋ ਜਿਵੇਂ ਮੇਲ ਗੇਲ ਆਇਆ ਹੁੰਦਾ ਰਣਵੀਰ ਦਾ। ਹਾਂ, ਮੰਜਿਆਂ ਤੇ।
ਇਧਰ ਹੀ ਸੱਸ ਦੇਖ ਲਓ। ਹਾਂ ਬਹਿ ਗਈ
ਆਹ ਖਾਦੇ ਮੈਂ ਸਾਰਾ ਸਾਲ
ਸਾਹਿਬ। ਆਹ ਡੈਡੀ ਕਹਿੰਦੇ ਮੇਰੀ ਮੂਵੀ ਪਾਓ, ਪਤਾ ਨਹੀਂ ਕੀ ਕਰੀ ਜਾਂਦੇ ਨੇ, ਕੀ ਕਰਦੇ ਹੋ?
ਖੇਤ ਮੰਜਾ ਸਮਾਰਦੇ ਆਪ। ਟੁੱਟ ਗਈ ਉਹ।
ਆਪ ਸਮਾਰਦੇ ਨੇ ਭਈ ਜੇ ਮੰਜੇ ਲੋਟ ਕਰਾਉਣੇ ਹੋਣ ਤਾਂ। ਤੇ ਆਹ ਪਿੰਡ ਆ ਜਿਹੜਾ, ਆਹ ਵਾਲਾ ਪਿੰਡ ਦੇਖ ਲਓ, ਜਿਹੜੇ ਕਹਿੰਦੇ ਨੇ ਰਿਪਨ ਖੁਸ਼ੀ ਨੂੰ ਜਾਣਦੇ ਹੋ, ਆਹ ਪਿੰਡ ਰਿਪਨ ਖੁਸ਼ੀ ਦਾ। ਆਹ ਸੀ, ਆਹ ਸੀ, ਹਾਂ ਆਹ
ਇੱਧਰ ਬਣਾਈ ਜਾਂਦੇ ਸਾਹਮਣੇ। ਉਹ ਨਾ ਉਹ ਚਿੱਟੀ ਟੈਂਕੀ ਦੇ ਗਾਹਾਂ ਵਰਲੇ ਪਾਸੇ ਬਣਾਈ ਜਾਂਦੇ।
ਆਹ ਉਹ ਸਾਹਮਣੇ ਤੁਹਾਨੂੰ ਜ਼ੂਮਿੰਗ ਮਾਰਦੇ ਆਪਾਂ। ਇਹ ਆਹ ਸੀ ਚਿੱਟੀ ਟੈਂਕੀ ਕੋਲੇ, ਆਹ ਇੱਥੇ ਰਿਪਨ ਖੁਸ਼ੀ ਘਰ ਪਾਉਂਦੇ ਨੇ ਹੁਣ ਆਹ ਵਾਲੀ ਜਗ੍ਹਾ ਤੇ। ਪੁੱਛਦੇ ਹੁੰਦੇ ਨੇ ਨਾ ਕਈ ਜਾਣੇ ਕਮੈਂਟ ਕਰਕੇ ਵੀ ਰਿਪਨ ਖੁਸ਼ੀ ਨੂੰ ਜਾਣਦੇ ਹੋ, ਆਹ ਪਿੰਡ ਆ ਉਹਨਾਂ ਦਾ ਰਿਪਨ ਖੁਸ਼ੀ ਦਾ। ਤੇ ਇੱਧਰ ਆਹ ਡੈਡੀ ਦੇਖੋ ਚੱਕ ਦਾ ਕੰਮ ਇਹਨਾਂ ਨੇ ਇੱਧਰ
ਮੰਜੇ ਦਿਖਾ ਦੇ ਸਾਰੇ ਪਤਾ।
ਖੇਤ ਹੀ ਰੱਖ ਦਿੰਦੇ ਤਾਂ ਬਣਾ ਕੇ। ਆ ਦੇਖੋ ਝੰਡੇ ਲੱਗੇ ਹੋਏ ਦੀਦੇ ਨਾ ਆਪਣੇ ਖੇਤ ਵੀ ਐ ਲੱਗੇ ਹੋਏ ਨੇ ਝੰਡੇ ਜੀ। ਇਹ ਕੋਠਾ ਪਰ ਚੁੱਲ੍ਹਾ ਥੋੜਾ ਢਿਹਾ ਪਿਆ ਇਹਨਾਂ ਦਾ, ਸਮਾਰਨ ਵਾਲਾ ਚੁੱਲ੍ਹਾ ਢਾਤਾ ਇਹਨਾਂ ਨੇ। ਆ ਕੋਠਾ ਜਿਹੜੇ ਖੇਤੀਬਾੜੀ ਵਾਲੇ ਨੇ ਇਹਨਾਂ ਨੂੰ, ਆ ਕੋਠਾ ਜੀ ਆਪਣਾ ਖੇਤ, ਮੇਰੇ ਪੇਕਿਆਂ ਦਾ ਪਿੰਡ ਖੇਤ ਕੋਠਾ ਹੈ, ਬਹੁਤ ਪੁਰਾਣਾ ਗਾ। ਆਪਣੇ ਕੱਲੇ ਇੱਥੇ ਆਲੇ ਦੁਆਲੇ ਘਰਾਂ 'ਚ ਨਾ ਕੱਲਿਆਂ ਦੀ ਕੋਠਾ ਖੇਤ, ਇੱਥੇ ਕਿਸੇ ਦੇ ਨਹੀਂ ਹੋਰ ਹੈਗਾ ਇੱਥੇ ਖੇਤ। ਰੋਟੀਆਂ ਵੀ ਲੈ ਕੇ ਆਏ ਜੀ ਆਪਾਂ ਨਾਲ ਆਪਦੀਆਂ, ਪਰੌਂਠੇ ਆਲੂ ਵਾਲੇ। ਆ ਚੁੱਲ੍ਹਾ, ਚਾਹ ਬਣਾਵਾਂਗੇ ਇੱਥੇ, ਵੀਡੀਓ ਬਣਾਵਾਂਗੇ। ਆ ਗੋਭੀ ਲੱਗੀ ਹੋਈ ਹੈ ਇੱਧਰ, ਆਪਾਂ ਵੀ ਲੈ ਲਈ ਆਪਦੀ ਵੀਡੀਓ, ਆਪਣੀ ਕਿਸੇ ਨੇ ਲੈਤੀ ਹੋਈ ਨਹੀਂ। ਇੱਧਰ ਸਾਹ ਪਤੰਗ ਚੱਕੀ ਆਉਂਦੇ ਨੇ, ਖੇਤ ਪੂਰਾ ਮਾਹੌਲ ਬਣਾਇਆ ਹੋਇਆ ਇਹਨਾਂ ਨੇ, ਪਤੰਗ ਚੱਕੀ ਆਉਂਦੇ ਖੇਤ ਹੀ ਚੜਾਉਣਗੇ ਅੱਜ।
ਲੈ ਮੇਰੀ ਡੋਰ।
ਇੱਧਰ ਡੈਡੀ ਲੱਗੇ ਪਏ ਨੇ।
ਕੀ ਆ ਇੱਧਰ ਦੇਖ ਲਓ, ਇਹਨੂੰ ਤਾਂ ਚਾ ਚੜਿਆ ਪਿਆ ਪੂਰਾ ਨਾਨਕੀ ਆ ਕੇ, ਕਹਿੰਦਾ ਮੈਂ ਉਹ ਚੜਾ ਰਿਹਾਗਾ ਪਤੰਗ ਚੜਾਉਣ ਵਾਸਤੇ। ਦੇਖੋ ਖੇਤ ਹਾਂ ਨਾਲ ਹੀ ਆਪਣੇ ਇੱਥੇ ਕੱਸੀ ਜਾਂਦੀ ਹੈ, ਨਾਲ ਹੀ ਦੇਖੋ ਜਮਾ ਨਾਲ ਆ।
ਸਾਰਾ ਕੁਝ ਆ ਜਾ ਇੱਧਰ, ਕੱਸੀ ਆਪਣੇ ਬਾਹਰ ਦੇ ਨਾਲ ਦੀ ਆਓ ਕੱਸੀ ਜਾਂਦੀ ਆ।
ਇੱਧਰ ਮਾਹੌਲ ਬਣੀ ਜਾਂਦਾ ਡੋਰਾਂ ਡੂਰਾਂ ਦਾ, ਪਤੰਗ ਚੜਾਉਣਗੇ ਹਟਦੇ ਨਹੀਂ ਅੱਜ।
ਨੂੰ ਕਹਿੰਦਾ ਪਤੰਗ ਚੜਾਉਣਾ।
ਮਨਵੀਰ ਕਹਿੰਦਾ ਹਾਂ ਡੋਰਾਂ ਡੂਰਾਂ ਪਤੰਗ ਪਤੰਗ ਲੈ ਕੇ ਆਏ ਨੇ ਘਰੋਂ ਸਾਰੇ। ਆਹ ਦੇਖੋ ਜੀ ਮੇਰੇ ਪੇਕੇ ਆਏ ਹੋਏ ਆਪਾਂ ਖੇਤ, ਆਹ ਮਿਰਚਾਂ ਲੱਗੀਆਂ ਹੋਈਆਂ ਨੇ ਦੇਖੋ, ਆਹ ਵਾਲੇ ਸਾਰੇ ਮਿਰਚਾਂ ਦੇ ਬੂਟੇ ਨੇ ਤੇ ਆਹ ਗੋਭੀ ਲੱਗੀ ਹੋਈ ਹੈ ਜੀ ਆਪਣੇ ਖੇਤ। ਦੇਖੋ ਲੱਗਿਆ ਕੋਈ ਫੁੱਲ? ਆਹ ਦੇਖੋ ਲੱਗੇ ਪਏ ਨੇ ਜੀ, ਆਹ ਦੇਖੋ ਫੁੱਲ। ਹੂੰ ਗੋਭੀ ਤਾਂ ਫੁੱਲ ਵਧੀਆ ਲੱਗੇ ਪਏ ਨੇ ਜੀ, ਗੋਭੀ ਲੱਗੀ ਪਈ ਆ, ਲੈ ਕੇ ਜਾਵਾਂਗੇ ਆਪਾਂ ਕੱਲ ਨੂੰ ਜਾਂਦੇ ਹੋਏ। ਗਾਜਰਾਂ। ਆਹ ਦੱਸੋ ਵੀ ਤੁਸੀਂ ਕੀ ਆ, ਪਤਾ ਤੁਹਾਨੂੰ? ਜ਼ਰੂਰ ਦੱਸਿਓ ਕਮੈਂਟਾਂ 'ਚ ਆਹ ਕਾਹਦਾ ਪੌਦਾ ਲੱਗਿਆ ਹੋਇਆ ਆਪਣੇ, ਆਹ ਬੂਟਾ ਕਾਹਦਾ ਲੱਗਿਆ ਹੋਇਆ। ਦੇਖੋ ਦੇਖੋ ਲੱਗੇ ਹੋਏ ਨੇ ਨਾ, ਜ਼ਰੂਰ ਦੱਸਿਓ ਕਮੈਂਟ ਕਰਕੇ ਜੀ ਇਹ ਕਾਹਦਾ ਬੂਟਾ ਗਾ, ਜਾਣਦੇ ਹੋ ਤੁਸੀਂ ਸਾਰੇ ਇਹ ਫਲ ਨੂੰ ਕੀ ਲੱਗਿਆ ਹੋਇਆ ਇਹ? ਦੇਖੋ ਆਹ ਅਮਰੂਦ ਲੱਗੇ ਹੋਏ ਨੇ ਆਪਣੇ, ਉਹ ਔਲਿਆਂ ਦਾ ਬੂਟਾ ਆਪਣਾ। ਕੀ ਹੁੰਦਾ ਹੋਲਾ ਜਾ ਮੈਂ ਇੱਥੋਂ ਦਵਾਇਆ ਸੀ, ਉਹ ਜਾਂਦਾ ਪਤੰਗ ਰਣਵੀਰ ਸਿੰਘ ਦਾ, ਆ ਮਨਵੀਰ ਦਾ, ਉਹ ਫਿਰਦਾ ਰਾਣਾ ਤਾਂ ਉਹ ਭੱਜ ਕੇ ਲੈ ਕੇ ਪਤੰਗ। ਡੈਡੀ ਉਹਨੇ ਚੜਾ ਲਿਆ ਦੇਖੋ ਰਾਣੇ ਨੇ।
ਚੜ ਜੀ ਚੜ ਜੀ ਖੇਤ ਹਵਾ।
ਇਧਰ ਮਨਦੀਪ ਵਾਲਾ ਚੜੇ, ਤੁਸੀਂ ਵੀ ਆ ਜਾਓ ਮੈਥੋਂ ਹੋਲਾ ਦਵਾ ਲਓ। ਕਰਮ ਵਾਲੇ ਹੱਥ ਨੇ ਮੇਰੇ। ਉਹ ਫਿਰਦਾ ਦੇਖੋ ਵਾਹਣ ਚ ਮੱਧਦਾ ਸਾਰਾ ਕੁਝ।
ਉਹਦਾ ਵਾਹਨ ਵਾਧਾ ਫਿਰਦਾ ਗਾ ਆਪਣਾ।
ਆਹ ਦੇਖ ਲਓ, ਹੋ ਗਿਆ ਡਿੱਗ ਗਿਆ। ਇੱਧਰ ਦੇਖੋ ਪਤੰਗਾਂ ਦਾ, ਇੱਧਰ ਆ ਫਿਰਦਾ ਜਵਾਕ ਜਾ, ਇਹ ਨੀ ਲੋਟ ਆਉਂਦਾ।
ਵਧੀਆ ਲਿਆਉਣਾ, ਭਾਰੀ ਆ। ਆ ਸੀ।
ਦੇਖੋ ਡੈਡੀ ਨਾ ਖੇਤ ਇਹਨਾਂ ਲਈ ਡੇਲੀ ਰੋਟੀ ਲੈ ਕੇ ਆਉਂਦੇ ਹੁੰਦੇ ਆ।
ਆਇਓ
ਦੇਖੋ ਡੈਡੀ ਨੇ ਆਵਾਜ਼ ਮਾਰੀ, ਸਾਰੇ ਇਕੱਠੇ ਹੋ ਗਏ, ਆਈ ਜਾਂਦੇ ਆ।
ਆਇਓ ਓਏ।
ਦੇਖੋ ਆ ਗਏ ਇੱਧਰ, ਆ ਦੇਖੋ ਆ ਬੈਠਾ ਇੱਕ, ਉਹ ਆ ਗਏ, ਸਾਰੇ ਇਕੱਠੇ ਹੋ ਗਏ। ਰੋਟੀ ਖਾਈ ਜਾਂਦੇ ਨੇ ਡੈਡੀ ਕੋਲੇ ਆ ਕੇ, ਡੇਲੀ ਆਉਂਦੇ ਨੇ ਰੋਟੀਆਂ ਖਾਣ ਡੈਡੀ ਕੋਲੇ। ਆ ਦੇਖੋ ਇੱਧਰ,
ਹੂੰ ਪਤੰਗ ਚੜਾ ਲਿਆ ਮੈਡਮ ਨੇ। ਇਹ ਕਿੱਥੇ ਫਿਰਦਾ? ਹੋ ਫਿਰਦਾ। ਖਿੱਚ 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 ਇਹਨੂੰ। ਆ ਮਨਵੀਰ ਵਾਲਾ, ਉਹ ਰਾਣਾ ਰਾਣੇ ਨੇ ਵੀ ਚੜਾ ਲਿਆ। ਆਪਣੇ ਵਾਲਾ ਸਰ ਨੂੰ ਉੱਚਾ ਜੀ, ਆਪਣੇ ਵਾਲਾ ਹੋ ਫਿਰਦਾ, ਆਪਣੇ ਵਾਲਾ ਫਿਰਦਾ।
ਆ ਦੇਖੋ ਜੀ ਇਹਨਾਂ ਦੀ ਕਿੱਡੀ ਜੱਦੋ ਜਹਿਦ ਹੋਈ ਪਈ ਆ। ਇੱਧਰ ਨਾਨੀ ਗੰਢਾਂ ਦੇਈ ਜਾਂਦੀ ਆ ਦੋ ਤਾਂ ਇੱਧਰ ਆ, ਇੱਧਰ ਡੈਡੀ ਪਤਾ ਨਹੀਂ ਕਾਹਦੀ ਰੇਹ ਵਾਲੀ ਬੋਰੀ ਦੀ ਡੋਰ ਬਣਾ ਬਣਾ ਦਿੰਦੇ ਨੇ।
ਇਹ ਤਾਂ ਬੜੀ ਤਕੜੀ ਹੈ ਇਹ ਤਾਂ।
ਡੋਰਾਂ ਇਹਨਾਂ ਨੇ ਮੁਕਾ ਲੀਆਂ ਖੇਤ ਆ ਕੇ। ਇੱਧਰ ਸਾਹਿਬ ਨੇ ਪਤੰਗ ਚੜਾ ਰੱਖਿਆ, ਇੱਧਰ ਰਾਣਾ ਡੋਰ ਬੰਨਣ ਲੱਗਿਆ ਰੇਹ ਵਾਲੀ ਬੋਰੀ ਦੀ, ਰੇਹ ਵਾਲੀ ਬੋਰੀ ਦੀ ਆ ਇਹ।
ਖੜ ਜਾ ਇੱਥੇ ਰੱਖ ਥੋੜਾ ਜਿਹਾ ਹੋਰ। ਓਏ ਉੱਥੇ ਹੀ ਚੱਲ ਓਏ, ਖੜ ਜਾ ਰਾਣੇ, ਕਮਟ ਹੋਰ ਚੜਾਉਣ ਦੇ।
ਦੇਖੋ ਇੱਧਰ,
ਖੜ
ਦੇਖੋ ਕਿੰਨਾ ਜਿਵੇਂ ਇਹਨਾਂ ਨੂੰ ਕੋਈ ਇਹਨਾਂ ਤੇ ਕੋਈ ਪੰਗਾ ਛਿੜਿਆ ਹੁੰਦਾ ਆ। ਇੱਧਰ ਹੈਲੋ, ਇੱਧਰ ਹੈਲੋ।
ਓਏ ਆਈ।
ਉਧਰ ਮਨਵੀਰ ਦੇਖ ਲਓ। ਆ ਦੁੱਧ ਪਿਆ ਜੀ, ਆਪਾਂ ਦੇਖੋ ਲੈ ਕੇ ਆਏ ਸੀ, ਚਾਹ ਬਣਾਵਾਂਗੇ ਚੁੱਲ੍ਹੇ ਤੇ।
ਹੌਸਲਾ ਹੋਇਆ ਪਿਆ ਉਹਦੇ ਘਰਾਂ ਵਾਲਾ ਪਤੰਗ ਚੜੇ ਜਾਂਦੇ।
ਆਹੋ, ਡੈਡੀ ਕਹਿੰਦਾ ਭਾਬੀ ਨੂੰ ਹੌਸਲਾ ਹੋਇਆ ਪਿਆ। ਆ ਦੇਖੋ ਇੱਧਰ।
ਰਾਜੀ ਜਾਊ ਹੁੰਦਾ ਇਹ।
ਆ ਦੇਖੋ, ਜੱਦੋ ਜਹਿਦ ਪੂਰੀ ਚੱਲੀ ਜਾਂਦੀ ਹੈ।
ਖਿੱਚ ਖੜਦੇ ਉਹ ਜਾਣ ਦੇ।
ਚੱਲ ਚੱਲ, ਆ ਡੋਰ ਚੱਲ ਰਹੀ ਹੈ ਇਧਰੋਂ। ਚੱਲ ਮਨਵੀਰ, ਚੱਲ ਚੱਲ।
ਫਿਰਦਾ ਆਇਓ ਆ ਇਹਦਾ ਵਗ ਉਹ ਤੇਰਾ ਉਹ ਤੂੰ ਹੁਣ ਡੋਰ ਨਾ ਕੱਟੋ, ਤੁਸੀਂ ਜਾਣ ਦੇ ਇੱਧਰ ਨਾਲ ਸਿਰ ਜਿੱਥੇ ਸਿਰੇ ਜਾਂਦੇ ਨੇ ਕੰਮ।
ਉਹ ਗਿਆ ਅਸਮਾਨ ਚ।
ਰਾਣੇ ਡੋਰ ਛੱਡੇ ਨਹੀਂ ਯਾਰ, ਇੰਨੀ ਕੁ ਤਾਂ ਮੈਂ ਹੀ ਛੱਡ ਕੇ ਗਿਆ
ਆ ਸਾਹਿਬ ਥੱਕ ਕੇ ਇੱਧਰ ਦੇਖੋ ਪਤੰਗ ਚੜਾ ਕੇ ਪੈ ਗਏ, ਜ਼ੋਰ ਲੱਗ ਗਿਆ।
ਉਹ ਖੜਦਾ ਅਜੇ ਇੱਕ ਮਿੰਟ ਹੋਰ ਰਹਿੰਦਾ ਥੋੜਾ ਜਿਹਾ।
ਉਹ ਗੁੱਟੂ ਗੁੱਟੂ ਬਣਾ, ਮੈਂ ਟਪਾ ਕੇ ਇਹ ਛੱਡ ਕੇ ਉਧਰ ਹੀ ਆਣਾ, ਦੂਰ ਹੀ ਆਣਾ, ਮੈਂ ਗੁੱਟੂ ਬਣਾਉ। ਆਏ ਲੈ ਬਾਬਾ, ਮੈਂ ਮੰਜੀ ਚ ਮੰਜੀ ਚ ਫਸਿਆ ਹੋਇਆ।
ਉਹ ਤੂੰ ਇਹ ਗੁੱਟੂ ਚ ਕੀ ਹੈ?
ਨਾਨੇ ਦੋ ਤੇ ਨਾਲ ਨਾਨੀ ਦਾ ਜ਼ੋਰ ਵੱਧ ਲੱਗਿਆ।
ਉਹ ਮੈਂ ਟਪਾਤਾ, ਹੁਣ ਜਾਊਗਾ ਡੋਰ ਉਧਰ ਪਤੰਗ।
ਜਾ ਕੇ ਫੜ ਫੜ ਲੈ।
ਲੈ ਭਰਾਵਾ, ਫੜਾ ਦੇ ਮੈਨੂੰ।
ਕਿਆ ਕਿੱਧਰ ਤੇਰਾ?
ਓਏ ਕੱਪੀਆਂ ਪਿਓ ਦੱਸੋ।
ਆ ਦੇਖੋ ਜੀ ਇੱਧਰ ਹੁਣ ਚਾਹ ਦੀ ਤਿਆਰੀ ਹੋਣ ਲੱਗੀ, ਚਾਹ ਬਣਾਉਣਗੇ ਡੈਡੀ, ਖੇਤ ਚਾਹ ਬਣਾਉਣਗੇ।
ਇਹ ਲੈ ਪੁੱਤ ਪੀਵਾਂਗੇ। ਪਤੰਗੋ ਪਤੰਗ, ਪਤੰਗੋ ਪਤੰਗ।
ਆ ਦੇਖੋ ਇਹਨੂੰ ਚਾਅ ਚੜਿਆ ਪਿਆ ਅੱਜ ਨਾਟ ਗਿਆਰਾਂ ਵਰਗਾ ਸਿੱਧੂ ਮੂਸੇ ਵਾਲਾ ਪਤੰਗ।
ਇਹ ਪਾੜ ਗਿਆ।
ਇੱਧਰ ਦੇਖੋ, ਇੱਧਰ ਪਤੰਗ ਫੜ ਕੇ ਖੜੇ ਨੇ ਵੀ ਆ ਮੇਰੀ ਸਲਵਾਰ 'ਚ ਫਸ ਗਿਆ।
ਉਹ ਛੱਡੋ ਛੱਡੋ, ਟੱਲਾ ਟੱਲਾ।
ਆ ਦੇਖੋ, ਆ ਤਾਂ ਸੌਂ ਗਏ ਭਗਤ।
ਮਨਵੀਰ ਓਏ, ਲੈ ਤੇਰੇ ਵਾਲਾ ਵੀ ਇੱਧਰ ਹੀ ਲਾਇਆ ਡੋਰ ਸਾਰੀ।
ਆ ਦੇਖੋ ਭਗਤ ਸੁੱਤੇ ਪਏ ਨੇ। ਆ ਦੇਖੋ ਇੱਧਰ ਚੱਲਦਾ ਨਾ ਕੰਮ ਮਾਹੌਲ ਪਤੰਗਾਂ ਵਾਲਾ।
ਥੱਲੇ ਪੈਸਾ ਨਾ ਸਿੱਧਾ ਸੰਨੀ
ਆ ਲਓ ਜੀ, ਮੰਮੀ ਨੇ ਖੇਤ ਆਪਦਾ ਸਿਸਟਮ ਸ਼ੁਰੂ ਕੀਤਾ ਹੋਇਆ। ਦੇਖੋ ਕਿੰਨੀਆਂ ਕੁ ਪਾਥੀਆਂ ਪਾਸੇ ਜਾਂਦੀਆਂ ਮੰਮੀ?
ਮੈਂ ਪਾਥੀਆਂ ਪੱਥ ਦਿੰਨੀ ਆ ਪੰਜ ਛੇ ਦਿਨਾਂ ਦਾ ਗੋਹਾ ਅੱਧੇ ਘੰਟੇ ਚ।
ਲੈ ਆਉਂਦੇ ਆ ਅੱਧੇ ਘੰਟੇ 'ਚ। ਦੇਖੋ ਪਾਥੀਆਂ ਧੜਾਂ ਦੇਖੋ, ਆਪਾਂ ਤਾਂ ਆਪ ਇਹਨਾਂ ਤੋਂ ਲੈ ਕੇ ਜਾਵਾਂਗੇ ਹੁਣ।
ਹਾਂ, ਮੈਂ ਹੁਣੇ ਹੀ ਲੱਗੀ ਆ ਥੋੜੇ ਦਿਨਾਂ ਦੀ ਪੱਥਣ ਇਹ।
ਠੰਡ ਆ, ਹੂੰ ਠੰਡ ਆ, ਆਪਾਂ ਵੀ ਸੇਕਣ ਵਾਸਤੇ ਲੈ ਕੇ ਜਾਵਾਂਗੇ।
ਹੁਣ ਹਟ ਗਈ ਸੀ ਮੈਂ ਕਿਹਾ ਥੋੜੇ ਦਿਨ ਫਰਵਰੀ ਚ ਫਰਵਰੀ ਚ ਫਿਰ ਸੋਨੀ ਫੇਰ ਪੱਥਣ ਲੱਗੂਗੀ ਮੈਂ। ਹੁਣ ਆ ਮਹੀਨਾ ਹਟ ਜੂ, ਠੰਡ ਆ ਗਈ, ਸੁੱਕਦੀਆਂ ਨਹੀਂ ਹੈਗੀਆਂ।
ਅੱਛਾ, ਫਿਰ ਸੁੱਕਦੀਆਂ ਨਹੀਂ ਹਨਾ। ਅੱਜ ਦੇਖੋ ਜੀ ਧੜਾ ਧੁੜਾ ਲਾਉਣ ਆਏ ਨੇ, ਆਪਾਂ ਵੀ ਲਵਾਉਣੇ ਆ ਨਾਲ ਧੜਾ ਇਹਨਾਂ ਦੇ।
ਹਾਂ,
ਅਸੀਂ ਵੀ ਲਵਾਉਣੇ ਆ ਜੀ ਅੱਜ ਮੰਮੀ ਨਾਲ ਪਾਥੀਆਂ, ਫਿਰ ਲੈ ਕੇ ਵੀ ਜਾਵਾਂਗੇ, ਠੰਡਾ ਸੇਕਿਆ ਕਰਾਂਗੇ।
ਲਵਾਓ ਜੀ ਲਵਾਓ, ਮੇਰੀ ਹੈਲਪ ਕਰੋ। ਹਾਂਜੀ, ਹੈਲਪ ਕਰੋ ਮੇਰੀ, ਨਹੀਂ ਤਾਂ ਮੈਂ ਕੱਲੀ ਲਾ ਲੈਂਦੀ ਹੁੰਦੀ ਹਾਂ।
ਹੈਲਪ ਕਰਦੇ ਆ। ਮੈਂ ਫੜਾਉਣੇ ਤੁਸੀਂ ਛੱਡ ਜਾਓ ਉਧਰਲੇ ਪਾਸੇ। ਧੜ ਲਾਉਣੀ ਸਿੱਖੀਏ, ਧੜ ਲਾਉਣੀ ਸਿੱਖਦੇ ਆ ਮੰਮੀ ਤੋਂ,
ਹਾਂ, ਸਿੱਖ ਲਓ ਭਾਈ,
ਧੜ ਲਾਉਣੀ ਸਿੱਖਦੇ ਆ। ਭਾਬੀ ਨੂੰ ਫੜਾ ਤਾਂ ਲਾਊ, ਧੜ ਲਾਉਣੀ ਸਿਖਾ ਦੇ।
ਲਓ ਭਾਈ ਸਿੱਖ ਲਓ। ਹੁਣ ਦੀਆਂ ਕੁੜੀਆਂ ਨੂੰ ਕਿੱਥੇ ਆਉਂਦਾ ਗੋਹਾ ਪੱਥਣਾ?
ਤੇ ਸਿੱਖ ਤਾਂ ਸਕਦੇ ਨੇ, ਸਿੱਖਦੇ ਆ ਜੀ ਅਸੀਂ ਤਾਂ।
ਹਾਂ, ਇਹ ਤਾਂ ਸਾਡੇ ਵਰਗੇ ਪੁਰਾਣੇ ਪੱਥ ਸਕਦੇ ਨੇ।
ਮੰਮੀ ਤਾਂ ਕਹਿੰਦੀ ਮੈਂ ਚਾਲੀ ਮਿੰਟਾਂ 'ਚ ਢੇਰ ਪੱਥ ਦਿੰਦੀ ਆ ਗੋਹੇ ਦਾ।
ਚਾਰ ਪੰਜ ਦਿਨਾਂ ਦਾ, ਪੰਜ ਛੇ ਮੱਝਾਂ ਦਾ।
ਅਸੀਂ ਤਾਂ ਧੜ ਲਵਾਉਣੇ ਆ, ਧੜ ਲਾਉਣੀ ਸਿੱਖਦੇ ਆ।
ਹਾਂ, ਮੈਨੂੰ ਸ਼ੌਂਕ ਹੀ ਆ ਗੋਹਾ ਪੱਥਣ ਦਾ। ਮੈਨੂੰ ਤਾਂ ਕਹਿੰਦੇ ਨੇ ਗਾਲਾਂ ਮਿਲਦੀਆਂ ਨੇ ਵੀ ਕਿਉਂ ਪੱਥਦੀ ਆ, ਮੈਨੂੰ ਊਈਂ ਸ਼ੌਂਕ ਆ ਵਾਧੂ ਗੋਹਾ ਪੱਥਣ ਦਾ।
ਲਓ ਜੀ ਫਿਰ ਆਪਾਂ ਪਾਥੀਆਂ ਧੜਾਂ ਲਵਾ ਦਈਏ ਮੰਮੀ ਨਾਲ। ਪਾਥੀਆਂ ਪੱਥਦੀਆਂ ਹੋਈਆਂ ਸੁੱਕੀਆਂ ਹੋਈਆਂ ਧੜਾਂ ਲਾ ਦਈਏ, ਫਿਰ ਆਪਾਂ ਚਾਹ ਬਣਵਾਉਣੇ ਤੇ ਡੈਡੀ ਚਾਹ ਬਣਾਈਏ ਤੇ ਤੁਹਾਨੂੰ ਦਿਖਾਉਣੇ ਆ।
ਇਹ ਉਹ ਵੀ ਦਿਖਾ ਦੇ ਸਾਰੀਆਂ ਉੱਧਰ।
ਤੁਹਾਨੂੰ ਦਿਖਾ ਕੇ ਲੈਣੀਆਂ ਪਾਥੀਆਂ ਮੰਮੀ ਨੇ ਬਣਾਈਆਂ ਹੋਈਆਂ। ਆਹ ਦੇਖੋ ਇਹ ਸੱਸ ਨੂੰ ਹਾਂ ਧੜਾਂ ਲਾਉਂਦੀਆਂ ਨੇ। ਆਹ ਦੇਖੋ ਬਈ, ਦੇਖੋ ਪਾਥੀਆਂ ਮੰਮੀ ਨੇ ਪੱਥ ਪੱਥ ਕੇ ਸੁਕਾ ਕੇ ਧੜਾਂ ਲਾ ਰੱਖੀਆਂ ਨੇ। ਦੇਖੋ ਆਹ ਪਈਆਂ ਨੇ ਤੇ ਲੱਕੜਾਂ ਲੁੱਕੜਾਂ ਹੈਗੀਆਂ। ਆਹ ਦੇਖੋ ਚੁੱਲ੍ਹਾ ਬਾਲ ਦਿੰਦੇ ਮੇਰੇ ਪੇਕੇ ਜ਼ਿਆਦੇ, ਚੁੱਲ੍ਹੇ ਤੇ ਹੀ ਬਣਾਉਂਦੇ ਆ ਸਾਰਾ ਕੁਛ।
ਇੱਧਰ ਵਿੱਚ ਹੀ ਪਤੰਗ ਚੜਾਈ ਜਾਂਦਾ, ਵਿੱਚ ਹੀ ਚਾਹ ਬਣੀ ਜਾਂਦੀ ਆ।
ਪਤਾ ਨਾ ਫਿਰ ਅੱਜ ਕੱਲ ਗੈਸ ਤੇ ਸੌ ਬਿਮਾਰੀ ਲੱਗਦੀ ਆ।
ਹਾਂ, ਇਹ ਚੁੱਲ੍ਹੇ ਵਾਲੀਆਂ ਹੀ ਖਾਂਦੇ ਰੋਟੀ ਵਗੈਰਾ, ਸਬਜ਼ੀ, ਦੁੱਧ, ਸਭ ਕੁਝ ਚੁੱਲ੍ਹੇ।
ਚੁੱਲ੍ਹੇ ਵਾਲੀ ਸਬਜ਼ੀ, ਦਾਲ, ਕੱਲੀ ਚਾਹ ਚਾਹ ਗੈਸ ਤੇ ਬਣਾਉਣੇ ਆ ਹੋਰ ਸਾਰਾ।
ਹੁਣ ਤੁਹਾਨੂੰ ਦਿਖਾਉਣੇ ਇੱਧਰ ਆ ਮਾਹੌਲ ਦੇਖੋ, ਇੱਧਰ
ਆ ਤਣੀਆਂ ਤੁਣੀਆਂ ਉਹ ਕਰ।
ਮਾਹੌਲ ਦਿਖਾਓ ਉੱਤੇ ਜ਼ੂਮ ਤੇ, ਜ਼ੂਮ ਤੇ, ਜ਼ੂਮ ਤੇ।
ਉੱਤੇ ਵੀ ਦੇਖੋ, ਇੱਧਰ ਆਹ ਦੇਖੋ, ਇੱਧਰ ਪਤੰਗਾਂ ਝੁਲਜੇ ਫਿਰਦੇ ਨੇ। ਤਾਂ
ਆਹ ਸੋਹਣੀ ਕੜਾ ਹੈ ਉਹ ਕਿਸੇ ਦਾ, ਦੇਖੀ ਇੱਥੇ ਦੇ।
ਇੱਧਰ ਆ ਡੈਡੀ ਨੇ ਚਾਹ ਰੱਖਤੀ, ਚਾਹ ਦੀ ਤਿਆਰੀ ਹੋ ਗਈ।
ਪਨੀਰ ਪਕੌੜਾ ਵੀ ਚੱਲਦਾ, ਪਨੀਰ ਪਕੌੜਾ ਵੀ ਚੱਲਦਾ ਨਾ।
ਇੱਧਰ ਪਨੀਰ ਪਕੌੜੇ, ਖੇਤ ਹੀ ਚੱਲੀ ਜਾਂਦਾ ਕੰਮ। ਚਾਹ ਆ ਪਈ ਆ ਬਾਟੀਆਂ 'ਚ ਪਾਈ। ਉਹ ਆ ਗਏ ਇੱਧਰ ਮੱਠੀਆਂ। ਸਾਹਿਬ ਨੇ ਸੰਤਰੇ ਖਾਦੇ ਸੀ, ਕਹਿੰਦੇ ਮੇਰਾ ਜੀ ਕੱਚਾ ਹੋ ਜਾਂਦਾ। ਇੱਧਰ ਫਰੂਟ ਚੱਲ ਰਿਹਾ,
ਉੱਤੇ ਦੇਖੋ ਪਤੰਗ ਚੱਲ ਰਿਹਾ,
ਦਵਾ ਦਵ ਚੱਲ ਰਿਹਾ ਟਹਿਣਾ ਏ।
ਉੱਤੇ ਪਤੰਗ ਚੱਲ ਰਿਹਾ।
ਤੇ ਉਹ ਪਤੰਗ ਬੰਨ ਕੇ ਆ ਗਏ ਇਹ। ਇਹਦੇ ਚਾਹ ਪਾਈ ਬੈਠੇ ਨੇ ਪਤੀਲੀ।
ਫਿਰ ਮਾਰੀ ਨਾ।
ਮੇਰੇ ਰੋਟੀ ਥੋੜੀ ਜਿਹਾ ਪਾ ਦੇ।
ਇੱਧਰ ਪਰੌਂਠੇ ਆ, ਸੁੱਤਾ ਪਿਆ ਇੱਕ। ਪਰੌਂਠੇ ਵੀ ਲੈ ਕੇ ਆਏ ਸੀ ਆਪਾਂ ਨਾਲ। ਆ ਦੇਖੋ, ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਪਰੌਂਠੇ ਖਾਦੇ ਨਹੀਂ ਕਿਸੇ ਨੇ, ਆ ਪਏ ਨੇ। ਲਓ ਜੀ, ਤੁਹਾਨੂੰ ਕਤੂਰੇ ਦਿਖਾਉਣੇ ਨਿੱਕੇ ਨਿੱਕੇ। ਦੇਖੋ ਇੱਧਰ ਡੈਡੀ ਦਿਖਾਉਂਦਾ, ਘੋਰਨਾ ਬਣਾਇਆ ਹੋਇਆ ਡੈਡੀ ਨੇ ਇਹਨਾਂ ਵਾਸਤੇ। ਆ ਦੇਖੋ, ਇਹ ਨਿੱਕਾ ਜਿਹਾ ਕਤੂਰਾ ਆ।
ਓਏ ਕਿੰਨਾ ਸੋਹਣਾ,
ਡੈਡੀ ਨੇ ਇੱਥੇ ਪਰਾਲੀ ਵਗੈਰਾ ਲਾ ਕੇ, ਪੱਲੀ ਲਾ ਕੇ। ਹੋਰ ਵੀ ਹੈ ਡੈਡੀ?
ਹੂੰ, ਦੋ ਹੋਰ ਨੇ।
ਹੋਰ ਵੀ ਨੇ ਵਿੱਚ ਅੜ ਕੇ।
ਓਏ ਕਿੰਨੇ ਸੋਹਣੇ ਨੇ,
ਨਿੱਕੇ ਨਿੱਕੇ ਨੇ ਦੇਖੋ, ਡੈਡੀ ਕੋਲ ਰਹਿੰਦੇ ਨੇ ਇਹ ਖੇਤ।
ਵਾਲੇ ਸੋਹਣੇ ਨੇ।
ਡੈਡੀ ਨੇ ਘੋਰਨਾ ਬਣਾਇਆ ਹੋਇਆ ਇਹਨਾਂ ਨੂੰ। ਇੱਧਰ ਸਾਹਿਬ ਔਲੇ ਭਾਲਦੇ ਨੇ।
ਉਹ ਕੁੱਤੀ ਬੈਠੇ ਨੇ।
ਉਹ ਕਹਿੰਦੀ ਮੰਮੀ, ਮੰਮੀ ਆ ਕਿ ਮੰਮਾ? ਉਹ ਮੰਮੀ ਆ।
ਈ, ਕੀ ਹੋ ਗਿਆ? ਓਏ ਮੇਰੀ ਬੁਗੜੀ, ਓਏ।
ਆ ਦੇਖੋ ਨਿੱਕਾ ਜਿਹਾ।
ਸਰੀਰ ਲੋਡ ਨਹੀਂ ਹੈਗਾ।
ਲਓ ਜੀ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਡੈਡੀ ਪੱਟਦੇ ਸ਼ੱਕਰਕੰਦੀਆਂ। ਡੈਡੀ, ਸ਼ੱਕਰਕੰਦੀਆਂ ਮੈਂ ਧਨੌਲਿਓ ਲਈਆਂ ਡੈਡੀ, ਤੀਹ ਰੁਪਏ ਦੀਆਂ ਦਿੱਤੀਆਂ ਥੋੜੀਆਂ ਜੀਆਂ। ਆ ਦੇਖੋ, ਆਪਣੇ ਲੱਗੀਆਂ ਹੋਈਆਂ। ਆ ਦੇਖੋ, ਇੱਕ ਤਾਂ ਸੀ ਪੱਟ ਲਈ ਡੈਡੀ ਨੇ।
ਉਹ ਦੇ ਲੈ।
ਆ ਦੇਖੋ ਕਿੰਨੀ ਸੋਹਣੀ ਆ, ਦੇਖੋ। ਆ ਦੇਖ ਡੈਡੀ ਇੱਧਰ ਹੋਰ ਦੇਖਦੇ ਨੇ। ਲੱਗੀਆਂ ਹੋਈਆਂ ਨੇ ਬੱਟਾਂ ਤੇ, ਇੱਕ ਕੱਢ ਲਈ ਸੀ ਆਪਾਂ। ਆ ਗਾਜਰਾਂ ਨੇ ਡੈਡੀ, ਆ ਗਾਜਰਾਂ, ਇਹ ਗਾਜਰਾਂ ਲੱਗੀਆਂ ਹੋਈਆਂ ਨੇ।
ਹੂੰ।
ਉਹ ਕਤੂਰੇ ਚਿੱਕੀ ਜਾਂਦੇ ਨੇ ਉੱਧਰ। ਇੱਧਰ ਆ ਸੱਸ ਨੂੰ ਪਤਾ ਨਹੀਂ ਕੀ ਸਲਾਹ ਕਰੀ ਜਾਂਦੀਆਂ ਨੇ। ਅੱਗੇ ਗੋਲ ਗੱਪੇ ਰਿਵਿਊ ਦੋ।
ਹਾਂ, ਬਹੁਤ ਟੇਸਟੀ ਨੇ।
ਇੱਥੋਂ ਗੋਲ ਗੱਪੇ ਖਾਦੇ ਸੀ ਆਪਾਂ, ਭਿੱਖੀ ਆਏ ਹੋਏ ਸੀ ਅੱਜ।
ਤੇ ਦਹੀਂ ਵਾਲਾ ਵੀ ਖਾਧਾ,
ਸਮਾਨ ਵੀ ਲੈ ਲਿਆ। ਵਧੀਆ ਦਾ ਨੇਚਰ ਮੁੰਡੇ ਦਾ।
ਦਹੀਂ ਵਾਲਾ ਵੀ ਖਾਧਾ।
ਦਹੀਂ ਵਾਲੇ ਵੀ ਸਵਾਦ ਸੀ। ਠੀਕ ਆ, ਦਹੀਂ ਵਾਲੇ ਵੀ ਖਾਦੇ ਸੀ, ਦੂਸਰੇ ਵੀ ਖਾਦੇ ਸੀ ਤੇ ਪੈਕ ਵੀ ਕਰਾ ਲਏ, ਚੀਜ਼ੀਆਂ ਵੀ ਲੈ ਲਈਆਂ। ਤੇ ਚੱਲਦੇ ਆ। ਟੋਕਨ ਚਾਹੀਦਾ ਕਿ ਸਰਜੂ? ਲਓ ਜੀ, ਘਰੇ ਆ ਗਏ ਸੀ ਖੇਤੋਂ। ਇੱਧਰ ਹੋ ਗਈ ਤਿਆਰੀ, ਹੁਣ ਰਾਈਸ ਬਣ ਰਹੇ ਆ, ਰਾਈਸ। ਮੈਂ ਤੇ ਭਾਬੀ ਇੱਕੋ ਜਿਹੇ ਸੂਟ ਲੈ ਕੇ ਆਏ ਆ। ਦੇਖੋ, ਮੇਰੇ ਵੀ ਪਾਇਆ ਹੋਇਆ, ਦੇਖੋ ਇਹਨਾਂ ਦੇ ਵੀ ਸੇਮ ਸੇਮ। ਰਾਈਸ ਬਣਨਗੇ, ਰਾਈਸ, ਨਮਕੀਨ ਰਾਈਸ। ਇੱਧਰ ਬਜ਼ੁਰਗ, ਬਜ਼ੁਰਗੋ,
ਹਾਂਜੀ, ਮੈਂ ਹੁਣ ਰੈਸਟ ਕਰ ਲਾਂ ਰਜਾਈ ਚ ਪੈ ਕੇ, ਠੰਡ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ ਮੈਨੂੰ।
ਬਜ਼ੁਰਗ ਬੂ ਮੈਂ ਮਰ ਜਾ। ਤੜੀ ਰੈਸਟ, ਤੜਕੀ ਰੈਸਟ ਕਰ ਲਾਂ।
ਹੁਣ ਤੁਸੀਂ ਨਨ ਹੁਣ ਤੁਸੀਂ ਨਣਦ ਭਰਜਾਈ ਕਰੋ, ਖਾਣਾ ਬਣਾਓ, ਮੈਂ ਨਾ ਰਜਾਈ ਚ ਵੜ ਜਾਂਦੀ
ਆ ਦੇਖੋ, ਖੇਤੋਂ ਆਪਾਂ ਸ਼ੱਕਰਕੰਦੀ ਜਿਹੜੀ ਤੁਹਾਨੂੰ ਦਿਖਾਈ ਸੀ ਵੀਡੀਓ 'ਚ, ਮੱਠੀ ਖਾ ਲਈ ਇੱਕ। ਆ ਦੇਖੋ ਸ਼ੱਕਰਕੰਦੀ, ਮੂਲੀ।
ਹਾਏ ਭੁੰਨਦਾ ਅੱਗ ਚ ਭੁੰਨਦਾ।
ਆ ਦੇਖੋ, ਗੋਭੀ ਵੀ ਲਿਆਂਦੀ ਡੈਡੀ ਨੇ। ਆ ਦੇਖੋ, ਲੈ ਕੇ ਜਾਵਾਂ ਕੱਲ ਨੂੰ ਧਨੌਲੇ।
ਹੋਰ ਮੰਗਾ ਲਈ ਤਾਂ ਮੈਂ ਇੱਕ ਫੁੱਲ ਇੱਕ ਫੁੱਲ ਉਹ 'ਚ ਪਾ ਲੈ।
ਬਣਦੇ ਨੇ ਇੱਧਰ ਚੁੱਲ੍ਹੇ 'ਚ।
ਮੈਂ ਰਾਹ ਭੰਨ ਦੇ ਸਾਨੀ ਖਾ ਲਈ।
ਮੈਨੂੰ ਵੀ ਦੇਖ ਲਓ, ਆ ਦੇਖੋ, ਸੇਮ ਸੇਮ ਸੂਟ ਨੇ ਨਾ, ਪਿੰਕ ਪਿੰਕ ਦੀ ਨਾ ਇਹਨਾਂ ਦੇ। ਹਾਂਜੀ, ਆਪਾਂ ਭਿੱਖੀਓਂ ਕੱਪੜੇ ਲੈ ਕੇ ਆਏ ਸੀ, ਥੋੜੇ ਜਿਹੇ ਆਪਣੇ ਸੈੱਟ ਨਹੀਂ ਆਏ, ਪਸੰਦ ਨਹੀਂ ਆਏ ਆਪਾਂ ਨੂੰ, ਤੇ ਹੁਣ ਆਪਾਂ ਵਾਪਸ ਚੱਲੇ ਆ। ਚੱਲ ਚੱਲੇ ਆ ਮੈਂ ਛੋਟੇ ਹਾਥੀ ਦੇ ਡੈਡੀ ਨਾਲ। ਪਹਿਲਾਂ ਸੋਚਿਆ ਮੋਟਰਸਾਈਕਲ ਤੇ, ਘਰ ਤੇ ਤੋਂ ਥੋੜਾ ਜਿਹਾ ਚੋਰੀ ਹੋਇਆ, ਮੈਂ ਤੇ ਡੈਡੀ ਵੀਰੇ ਨੂੰ ਦੱਸ ਕੇ ਆਏ, ਤੇ ਤਾਂ ਕਰਕੇ ਠੰਡ ਲੱਗੂ, ਡੈਡੀ ਕਹਿੰਦੇ ਫਿਰ।
ਆਪਾਂ ਤਾਂ ਕੁਛ ਨਹੀਂ ਕਹਿਣਾ।
ਲਓ ਜੀ, ਅੱਜ ਬਣਾਏ ਨੇ ਰਾਈਸ, ਪਹਿਲਾਂ ਦਿਖਾਏ ਸੀ ਤੁਹਾਨੂੰ, ਖਾਈ ਜਾਂਦੇ ਨੇ।
ਹਲਕਾ ਫੁੱਲ ਖਾਣਾ ਸੀ।
ਆਹ ਤਾਂ ਸਾਡੀ ਸੰਗਤਾਂ ਬਿਮਾਰ ਹੋ ਗਈਆਂ ਅੱਜ, ਸੌਰੀ ਆ ਕੇ ਬਿਮਾਰ ਹੋ ਗਿਆ ਮੁੰਡਾ।
ਵੱਧ ਖਵਾਤਾ ਸਹੁਰਿਆਂ ਨੇ।
ਦਹੀਂ ਖਾਣੀ ਹੈ, ਚੌਲ ਖਾਣੇ, ਕਾਫੀ ਪੀਣੀ ਹੈ?
ਆ ਪਾਣੀ ਸੁਣੀ।
ਕੁਛ ਨਹੀਂ ਖਾਣਾ।
ਚੱਲ ਰਿਹਾ ਇੱਥੇ।
ਮੈਂ ਸੇਵਾ ਕਰ ਰਿਹਾ ਜੀ ਸਾਰਿਆਂ ਦੀ।
ਆਈ ਧਰ ਲਓ।
ਆ ਡੋਲਤੀ ਸੀ ਜੀ ਦਹੀਂ ਇਹਨੇ।
ਉਹ ਚੱਕੋ ਚੱਕੋ, ਉਹ ਚੱਕੋ।
ਆਈ ਧਰ ਲਓ।
ਹਾਂਜੀ, ਅੱਜ ਹੈਗਾ ਆਪਣਾ ਤੀਜਾ ਦਿਨ। ਆਪਾਂ ਜਾਵਾਂਗੇ ਅੱਜ ਧਨੌਲੇ ਵਾਪਸ, ਤੇ ਪਿੰਡ ਵਾਲਿਆਂ ਤੋਂ ਬਣਵਾ ਰਹੇ ਹਾਂ ਪਿੰਨੀਆਂ। ਅੱਜ ਆਪਾਂ ਨੂੰ ਪਿੰਨੀਆਂ ਬਣਾ ਕੇ ਦੇਣਗੇ। ਦੇਖੋ, ਆਹ ਡਰਾਈ ਫਰੂਟ ਨੇ, ਤੇ ਤਿਲ ਵਾਲੀ ਪਿੰਨੀ ਤੇ ਚੌਲਾਂ ਵਾਲੀ ਪਿੰਨੀ ਬਣਾਵਾਂਗੇ, ਤੁਹਾਨੂੰ ਦਿਖਾਉਣ।
ਕੇ ਤੇ ਉਸ ਤੇ ਸਲੋ ਤੇ ਭੁੰਨਾਂਗੇ, ਫਿਰ ਬਾਅਦ ਚ ਆਪਾਂ ਘੀ ਪਾਵਾਂਗੇ, ਆਹ ਦੇਸੀ ਘੀ ਪਾਵਾਂਗੇ।
ਖਾ ਜਾ ਬੇਟਾ। ਦੇਸੀ ਘੀ ਹੈ ਜੀ, ਨਾਰੀਅਲ ਦਾ ਬੂਰਾ, ਮਲਾਈ ਪਾ ਕੇ, ਨਾਰੀਅਲ ਦਾ ਬੂਰਾ ਪਾ ਕੇ, ਤੇ ਆਹ ਵਾਲੇ ਡਰਾਈ ਫਰੂਟ ਨੇ।
ਹਾਂ, ਫਿਰ ਬਾਅਦ ਚ ਆਪਾਂ ਆਹ ਮਲਾਈ ਪਾਵਾਂਗੇ। ਹਾਂ, ਤੇ ਇਦੋਂ ਬਾਅਦ ਆਪਾਂ ਨਾਰੀਅਲ ਦਾ ਬੂਰਾ ਪਾਉਣਾ ਗਾ।
ਆਹ ਡਰਾਈ ਫਰੂਟ ਹੋ ਗਏ, ਤੁਹਾਨੂੰ ਦਿਖਾਏ ਆ ਮੈਂ, ਤੇ ਇਹਨਾਂ ਦੇ ਛੋਟੇ ਛੋਟੇ ਪੀਸ ਕਰ ਰਹੀ ਹਾਂ ਮੈਂ, ਆਹ ਦੇਖੋ।
ਹਾਂਜੀ ਹਾਂ।
ਤੇ ਉਹ ਤੋਂ ਬਾਅਦ ਆਪਾਂ ਪਿੰਨੀਆਂ ਬਣਾਵਾਂਗੇ, ਚੌਲ ਚੌਲਾਂ ਦੀਆਂ ਪਿੰਨੀਆਂ। ਲਓ ਜੀ, ਦੇਸੀ ਘੀ ਪਾਤਾ,
ਇਹ ਆਪਾਂ ਚੰਗੀ ਤਰ੍ਹਾਂ ਮਿਲਾਵਾਂਗੇ ਇਹਨੂੰ।
ਚੰਗੀ ਤਰ੍ਹਾਂ ਮਿਲਾ ਲੈਣਗੇ। ਹੁਣ ਆਪਾਂ ਫਿਰ ਦਿਖਾਉਣੇ ਆ। ਡੈਡੀ ਦੇਖੋ, ਮੂਲੀ, ਗੋਭੀ, ਕੱਦੂਕਸ ਹੋ ਰਿਹਾ। ਇੱਧਰ ਬਣਾਉਣੇ ਚੁਰ ਤੇ ਪਰੌਂਠੇ ਗੋਭੀ ਵਾਲੇ, ਮੂਲੀ ਵਾਲੇ।
ਜੀ ਜੀ, ਮੈਂ ਸੇਵਾ ਕਰ ਦਿਆਂਗਾ, ਝੂਠੇ ਭਾਂਡੇ ਲਿਆ ਦਿਆਂਗਾ ਮਾਮੀ ਨਾਲ।
ਉਹ ਗਗਨ ਘਰ ਆ ਰਹੀ ਹੈ,
ਆ ਜੂੜਾ ਢੱਕ ਲੈਣਾ, ਬ੍ਰਸ਼ ਕਰ ਲੈ ਪੁੱਤ।
ਉਹਦੀ ਫੋਟੋ ਪਾ ਦੇ ਵਿੱਚ।
ਕੱਦੂਕਸ ਹੋਈ ਜਾਂਦਾ। ਆ ਦੇਖੋ, ਇੱਧਰ ਹੈਲਪ ਕਰਾਓ ਕਹਿੰਦੇ ਮੇਰੀ।
ਕਰੀ ਜਾਂਦਾ ਉਹ, ਜਾਓ ਕਰਾ ਲੈ ਕੰਮ।
ਲਓ ਜੀ, ਮਲਾਈ ਪਾਤੀ। ਹੁਣ ਆਪਾਂ ਚੌਲ ਵਾਲੀਆਂ ਪਿੰਨੀਆਂ ਬਣ ਰਹੀਆਂ ਨੇ। ਹੋਰ ਲਓ ਜੀ, ਆਪਣੀਆਂ ਪਿੰਨੀਆਂ ਦਾ ਮਟੀਰੀਅਲ ਹੋ ਗਿਆ ਰੈਡੀ। ਇੱਧਰ ਮੰਮੀ ਵੱਟੀ ਜਾਂਦੇ ਨੇ ਦਵਾ ਦਵ, ਬਟਨ ਤੇ ਜ਼ੋਰ ਦਿੱਤਾ। ਰਿਸ਼ਤੇਦਾਰ ਸਾਡੇ ਹੋਰ ਵੀ ਆ ਰਹੇ ਨੇ, ਫਿਰ ਉਹਨਾਂ ਨੂੰ ਸਾਂਭਣਾਗਾ। ਤੇ ਤਿਲਾਂ ਵਾਲੀਆਂ ਪਿੰਨੀਆਂ ਆਪਾਂ ਰੁੱਕ ਕੇ ਬਣਾਵਾਂਗੇ, ਭੂਆ ਦੀ ਹੈਲਪ ਲਵਾਂਗੇ, ਭੂਆ ਆ ਜਾਣਗੇ ਉਦੋਂ ਨੂੰ। ਤੇ ਆਹ ਦੇਖੋ ਜੀ, ਘੈਂਟ ਬਣ ਗਿਆ ਨਾ ਮਟੀਰੀਅਲ। ਇੱਧਰ ਪਿੰਨੀਆਂ ਵੱਟੀਆਂ ਜਾ ਰਹੀਆਂ ਨੇ।
ਗਗਨ ਨੇ ਖਾਣਾ ਨਹੀਂ।
ਇੱਧਰ ਇੱਧਰ ਬੰਦੇ ਸਾਡੇ ਆ ਕਰੀ ਜਾਂਦੇ ਨੇ
ਹੂੰ।
ਆ ਕੇ ਸਾਡੇ, ਦੇਖ ਲਓ ਇੱਧਰ, ਇਹ ਮੇਰੀ ਭੂਆ ਕੱਲੀ ਕੱਲੀ, ਸੌ ਸੁੱਖਾਂ ਦੀ ਡੇਢ ਸੁੱਖ ਦੀ ਇੱਕ।
ਇੱਥੇ ਕੜਾਹੀ ਰੱਖ ਦਿੰਦੀ ਇੱਥੇ ਇੱਥੇ ਕੜਾਹੀ ਰੱਖ ਦਿੰਦੀ ਮੈਂ, ਗੁੜ ਪਾ ਕੇ ਉਹ ਪੱਤ ਬਣਾ ਦੂੰਗਾ ਉਹਨੇ ਚਿਰ ਚ।
ਹਾਂ, ਅੱਛਾ ਠੀਕ ਹੈ, ਰੱਖ ਦਿੰਦੇ ਆ। ਐਂ ਕੰਮ ਲਾਉਣੇ ਅਸੀਂ ਤਾਂ ਚਾਹ ਚੂਹ ਹਜੇ ਫੇਰ ਦੇਖਾਂਗੇ। ਇੱਧਰ ਪਰੌਂਠੇ ਵਾਲਾ ਰੱਖਤਾ ਇਹਦੇ ਕੋਲੇ ਵੀ ਬਣਾ ਦੇ ਦਵਾ ਦਵਾ। ਭੂਆ ਦਾ ਫਿਰ ਸੁੱਖ ਹੀ ਹੋਇਆ। ਇੱਧਰ ਪਤੰਗਾਂ ਦਾ ਚੱਲੀ ਜਾਂਦਾ ਵਿੱਚ ਹੀ। ਇੱਧਰ ਹੁਣ ਉਹ ਪਿੰਨੀਆਂ ਬਣ ਗਈਆਂ, ਤੇ ਇੱਧਰ ਹੁਣ ਇੱਧਰ ਆਹ ਚਾਹ ਦੀ ਤਿਆਰੀ ਹੋ ਰਹੀ ਹੈ ਪਿਆਉਣ ਦੀ। ਇੱਧਰ ਤਿਲਾਂ ਵਾਲੀਆਂ, ਤਿਲ ਬਣਾਉਣਗੇ, ਦਿਖਾਈ, ਤਿਲਾਂ ਵਾਲੀ ਪਿੰਨੀ ਬਣਾਓਗੇ?
ਹਾਂਜੀ ਹਾਂ, ਆਹ ਸੀ।
ਹੁਣ ਤਿਲਾਂ ਵਾਲੀ ਪਿੰਨੀ ਦੀ ਤਿਆਰੀ ਹੋ ਗਈ। ਆਹ ਬਣੇ ਤਿਲ, ਹੁਣ ਤਿਲਾਂ ਵਾਲੀਆਂ ਬਣਦੀਆਂ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ, ਚੁਗਲੀਆਂ ਕਰੀ ਜਾਂਦੇ ਨਾਨੀ ਦਾ ਤਾਂ।
ਕੌਣ ਆ ਬੇਬੇ?
ਹੈਂ?
ਕੌਣ ਆ ਇਹ?
ਲੈ ਕੁੜੇ, ਐਡਾ ਪਰਿਵਾਰ ਹੋ ਗਿਆ ਮੇਰਾ, ਅਜੇ ਮੈਨੂੰ ਕੌਣ ਨਹੀਂ ਦੱਸਦੀ ਹੈ ਕੌਣ ਆ ਇਹ।
ਹੈ
ਇਹ ਇਹ ਆਹੋ, ਇਹ ਇਹ ਕੌਣ ਹੈ?
ਆਹਾ, ਕੌਣ ਮਿਲਦਾ ਹੈ ਤੈਨੂੰ? ਕੌਣ ਆ ਤੇਰਾ? ਕੀ ਲੱਗਦਾ ਇਹ?
ਹੈਂ?
ਕੀ ਲੱਗਦਾ ਤੇਰਾ?
ਮੇਰਾ ਦੋਤਾ ਲੱਗਦਾ, ਹੋਰ ਕੀ ਲੱਗਦਾ?
ਆਏ ਹਾਏ, ਐਂ ਗੱਲ ਪੈਂਦੀ ਹੈ ਬੇਬੇ ਤਾਂ ਪਹਿਲਾਂ ਵਾਲੇ ਵਲੌਗ ਵਾਂਗੂ। ਦੋਤਾ ਮਿਲਣ ਆਇਆ ਅੱਜ ਬੇਬੇ ਦਾ ਹੈ ਸੁਖਦੀਪ ਸੰਧੂ।
ਤੇਰੀ ਭੂਆ ਦਾ ਪੁੱਤ ਹੈ। ਹੈਂ?
ਦੋਤਾ ਦੋਤਾ ਨਾ ਕਿਆ ਕਰੋ, ਐਂ ਕਿਆ ਕਰ ਵੀ ਏਕ ਨੂਰ ਦਾ ਪਾਪਾ ਮਿਲਦਾ ਆ, ਏਕ ਨੂਰ ਦਾ ਪਾਪਾ ਮਿਲਣ ਆਇਆ ਤੈਨੂੰ। ਹੈ ਭੂਆ? ਭੂਆ ਬੇਬੇ ਕਹਿੰਦੀ ਕਹਿੰਦੀ ਮੈਂ ਕੌਣ ਮਿਲਣ ਆਇਆ? ਕਹਿੰਦੀ ਦੋਤਾ। ਮੈਂ ਕਿਹਾ ਦੋਤਾ ਨਾ ਕਿਆ ਕਰਿਆ ਕਿਆ ਕਰੇ, ਏਕ ਨੂਰ ਦਾ ਪਾਪਾ ਮਿਲਣ ਆਇਆ। ਇੱਧਰ ਤਿਲਾਂ ਦੀ ਤਿਆਰੀ ਹੋ ਗਈ, ਦਿਖਾਉਣੇ ਆ ਤੁਹਾਨੂੰ। ਆ ਚੱਲਦਾ ਕੰਮ ਤਿਲਾਂ ਦਾ ਹੈ ਨਾ। ਇਹ ਤਿਲਾਂ ਵਾਲੀਆਂ ਪਿੰਨੀਆਂ ਦੀ ਹੋ ਗਈ। ਇੱਧਰ ਚਾਹ ਧਰੀ ਹੋਈ ਆ ਭੂਆ ਵਾਸਤੇ।
ਚਾਹ ਪੱਤੀ ਪਾ ਦੇ।
ਲਓ ਜੀ, ਪਿੰਨੀਆਂ ਦੀ ਇੱਧਰ ਤਿਆਰੀ ਹੋ ਗਈ। ਚਾਸਨੀ ਆਪਾਂ ਤਿਲਾਂ 'ਚ ਰਲਾ ਲਈ ਸੀਗੀ, ਗੁੜ ਵਾਲੀ ਪਿੰਨੀ ਬਣਾ ਰਹੇ ਹਾਂ ਤਿਲਾਂ ਵਾਲੀ। ਤੇ ਹੁਣ ਆਪਾਂ ਪਿੰਨੀਆਂ ਵੱਟਾਂਗੇ ਜੀ। ਭੂਆ ਵੱਟੀ ਜਾਂਦੇ ਨਾਲ ਨਾਲ ਪਿੰਨੀਆਂ, ਲਾਲ ਹੋ ਗਏ ਹੱਥ ਭੂਆ ਦੇ ਭਾਈ।
ਹੱਥ ਦੇਖ, ਲਾਲ ਹੋ ਗਈ।
ਇੱਧਰ ਮੰਮੀ ਵੱਟਦੇ ਨੇ, ਨਣਦ ਭਰਜਾਈ ਪਿੰਨੀਆਂ ਵੱਟੀ ਜਾਂਦੀਆਂ ਨੇ।
ਤੇਰੇ ਹੱਥ ਨਹੀਂ ਹੋਏ ਬਿੰਦਰੇ ਆਏ।
ਰੋਟੀ ਦੀ ਤਿਆਰੀ ਹੋ ਗਈ, ਚੱਲ ਪਿਆ ਚੁਰਤੇ ਕੰਮ। ਮੇਥਿਆਂ ਵਾਲੀ, ਮੂਲੀਆਂ ਵਾਲੀ, ਆਲੂ ਵਾਲੀ, ਸਾਰਾ ਕੁਝ ਮਿਕਸ ਹੀ ਕਰਤਾ ਪਤੰਦਰਾਂ ਨੇ, ਵਿੱਚ ਹੀ ਗੋਭੀ।
ਵਿੱਚ ਹੀ ਗੋਭੀ।
ਇੱਧਰ ਆ ਪਿੰਨੀ ਵਾਲੇ ਸਾਡੇ ਬਜ਼ੁਰਗ ਪਿੰਨੀਆਂ ਵੱਟ ਕੇ ਹੁਣ ਇੱਧਰ ਬਜ਼ੁਰਗ,
ਭਰਾਵੋ ਦੇਖ ਲਓ, ਤੁਸੀਂ ਸਾਰੇ ਦੇਖਦੇ ਹੋ ਮੈਥੋਂ ਇੰਨਾ ਕੰਮ ਕਰਾਉਂਦੇ ਨੇ। ਮੈਂ ਗੋਡਿਆਂ ਦੀ ਮਰੀਜ਼ ਆ, ਬਹੁਤ ਜ਼ਿਆਦਾ ਕੰਮ ਪੈਂਦੇ ਨੇ, ਐ ਮੈਨੂੰ ਛਿੱਤਰ ਪੈਂਦੇ ਨੇ ਮੇਰੇ।
ਇਹ ਬਜ਼ੁਰਗ
ਗੋਡਿਆਂ ਨਾਲ ਕੋਈ ਕੰਮ ਨਹੀਂ ਕਰਨਾ ਕਦੇ।
ਮੈਂ
ਗੋਡਿਆਂ ਨਾਲ ਨਹੀਂ ਕੰਮ ਕਰਦੇ, ਹੱਥ ਨਾਲ ਕਰਦੇ ਨੇ। ਤੇ ਬਜ਼ੁਰਗ ਇੱਧਰ ਪਿੰਨੀਆਂ ਬਣਾ ਚੁੱਕੇ ਤੇ ਹੁਣ ਇੱਧਰ ਪਰੌਂਠਿਆਂ ਨੂੰ ਘਿਓ ਲਾਈ ਜਾਂਦੇ ਨੇ।
ਮੈਂ ਇਹ ਸੋਨੀ ਦੀ,
ਤੇ ਰਗੜਾ ਏ ਨਣਦ ਭਰਜਾਈ
ਕਾਲੀ ਸੋਨੀ ਆਲੇ ਕਰ।
ਭਾਂਡੇ ਭੁੰਡੇ ਤਿਆਰੀ ਇੱਧਰ ਇੱਧਰ ਸਭ ਖਾਈ ਜਾਂਦੇ ਨੇ ਸਾਡੇ।
ਮੇਰੀ ਭੂਆ ਆਈ ਤੇ ਹੁਣੀ ਲਾ ਲਈ ਕਦੇ ਰੋਟੀ ਤੇ।
ਮੈਨੂੰ ਤਾਂ ਆਪ ਲਾ ਲੈਂਦੇ ਨੇ ਕੰਮ, ਇਹ ਕੀ ਕਰੀਏ ਹੁਣ।
ਤੁਸੀਂ ਇੱਕ ਗੱਲ ਤਾਂ ਮੇਰੀ ਸੁਣ ਲਓ।
ਸੁਣਾਓ ਜੀ, ਸੁਣਾਓ।
ਮੈਂ ਵੀਰਪਾਲ ਦਾ, ਸੋਨੀ ਦਾ ਡੈਡੀ ਮੇਰੇ ਮੇਰੇ ਨਾਲ ਲੜਦਾ ਬਹੁਤ ਆ ਬਸ।
Dhanaula couple ਵਲੌਗਸ ਦਾ ਰੈਡੀ।
ਹਾਂ, dhanaula couple vlog ਦਾ ਡੈਡੀ ਬਹੁਤ ਜ਼ਿਆਦਾ ਲੜਦਾ ਮੇਰੇ ਨਾਲ।
ਜਮੀ ਨਹੀਂ ਦਿਲ ਦਾ ਮਾੜਾ, ਜਮੀ ਨਹੀਂ ਹੈਗਾ, ਬੋਲੀ ਚਾਹੇ ਜਾਂਦਾ ਹੀ ਹੈ ਮੇਰਾ ਭਰਾ।
ਆਏ ਹਾਏ, ਭੈਣ ਕੇ ਭੈਣ ਨੂੰ ਦੁੱਖ ਲੱਗਿਆ, ਭੈਣ ਕੇ ਦਿਲ ਦਾ ਦਿਲ ਦਾ ਮਾੜਾ ਨਹੀਂ ਬੋਲੀ ਜਾਂਦਾ। ਉਧਰ ਇੱਕ ਬਜ਼ੁਰਗ ਸਾਡੇ ਕਣਕ ਕੱਢੀ ਜਾਂਦੇ, ਮੈਂ ਢੋਲ ਜੋਗੀ ਕਰੀ ਜਾਂਦੇ ਨੇ ਮਗਰ।
ਜਮੀ ਨਹੀਂ ਲੜਨ ਲੜਨ ਵਾਲੇ ਲੜਨ ਵਾਲੇ ਬੰਦਾ ਟਾਈਮ ਦਿਖਾ।
ਹਾਂਜੀ, ਹੁਣ ਹੋ ਗਈ ਆਪਣੀ ਜਾਣ ਦੀ ਤਿਆਰੀ। ਬਸ ਆਪਾਂ ਜਾਂਦੇ ਹਾਂ ਥੋੜੇ ਟਾਈਮ ਤੱਕ। ਸਾਰਾ ਸਮਾਨ ਵਗੈਰਾ ਆਪਾਂ ਪੈਕ ਕਰ ਲਿਆ ਆਪਦਾ ਤੇ ਹੁਣ ਆਪਾਂ ਚੱਲੇ ਹਾਂ ਧਨੌਲੇ ਵਾਪਸ। ਪਰਸੋਂ ਲੱਗਣੇ ਆ ਸਕੂਲ ਡਿਊਟੀ ਜਾਵਾਂਗੇ। ਕੱਲ ਦੀ ਲਾਸਟ ਇੱਕ ਛੁੱਟੀ ਰਹਿ ਗਈ। ਤਿਆਰੀ ਆ ਬਸ ਆਪਣੀ ਜਾਣ ਦੀ। ਹੁਣ ਆਪਾਂ ਪਿੰਡ ਚੱਲਦੇ ਹਾਂ ਜੀ, ਸਹੁਰੇ ਚੱਲਦੇ ਹਾਂ ਆਪਣੇ ਧਨੌਲੇ। ਤੇ ਬਾਕੀ ਦੋ ਦਿਨ ਲਾ ਗਏ ਆਪਾਂ ਇੱਥੇ, ਵਧੀਆ ਰਿਹਾ। ਮੈਂ ਵਲੌਗ, ਭਾਬੀ ਆ ਗਈ ਸੀ। ਮੈਂ ਵਲੌਗ ਦਾ ਕਰਦੀ ਹਾਂ ਇੱਥੇ ਐਂਡ। ਤੁਹਾਨੂੰ ਮਿਲਾਂਗੇ ਹੁਣ ਆਪਾਂ ਇੱਕ ਅਗਲੀ ਨਵੀਂ ਵੀਡੀਓ ਦੇ ਵਿੱਚ। ਬਣੇ ਰਿਹਾ ਕਰੋ dhanaula couple ਵਲੌਗਸ ਨਾਲ। ਤੇ ਪਿੰਡ ਚੱਲੀਏ ਜੀ ਹੁਣ ਆਪਾਂ। ਦੋ ਦਿਨ ਲਾ ਗਏ ਇੱਥੇ, ਵਧੀਆ ਰਿਹਾ, ਇੰਜੋਏ ਕੀਤਾ, ਮਸਤੀ ਕੀਤੀ, ਮਿਲ ਗਏ। ਚਲੋ ਹੁਣ ਡਿਊਟੀਆਂ ਵੀ ਸਾਂਭਣੀਆਂ ਨੇ ਦੁਬਾਰੇ ਜਾ ਕੇ। ਤੁਹਾਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਨਵੀਂ ਵੀਡੀਓ ਨਾਲ। ਬਣੇ ਰਿਹਾ ਕਰੋ dhanaula couple ਵਲੌਗਸ ਨਾਲ ਕੰਟੀਨਿਊ। ਚੱਲੀਏ ਫਿਰ। ਆਹ ਦੇਖੋ ਬਿੱਲਾ ਬਣੇ ਫਿਰਦਾ। ਚੱਲਦੇ ਆਂ ਜੀ ਫਿਰ।